ਸਵੇਰ ਦੇ 6 ਵਜੇ ਦਾ ਟਾਈਮ ਹੋ ਗਿਆ ਤੇ ਸਾਹਮਣੇ ਤੁਸੀਂ ਵਿਊ ਦੇਖ ਹੀ ਸਕਦੇ ਹੋ, ਕਿੰਨਾ ਸੋਹਣਾ ਵਿਊ ਹੈਗਾ। ਉਹ ਸਾਹਮਣੇ ਲੈ, ਕਿੰਨਾ ਘੈਂਟ ਬਣਿਆ ਹੋਇਆ ਸੀਨ। ਧੁੰਦ ਜੀ ਪਈ ਹੋਈ ਹੈਗੀ ਤੇ ਮੌਸਮ ਬਹੁਤ ਵਧੀਆ ਹੈਗਾ ਤੇ ਨਾ ਜ਼ਿਆਦਾ ਠੰਡ ਕਹਿ ਸਕਦੇ ਆਪਾਂ, ਨਾ ਜ਼ਿਆਦਾ ਮਤਲਬ ਗਰਮੀ ਹੈਗੀ ਤੇ ਸਹੀ ਹੈ ਮੌਸਮ। ਤੇ ਇਸ ਟਾਈਮ ਟੈਂਪਰੇਚਰ ਦੀ ਗੱਲ ਕਰੀਏ ਤਾਂ ਟੈਂਪਰੇਚਰ ਤਕਰੀਬਨ 16-17 ਡਿਗਰੀ ਹੈਗਾ। ਜਿਵੇਂ ਤੁਸੀਂ ਪਿਛਲੀ ਵੀਡੀਓ ਦੇਖਿਆ ਸੀ ਵੀ ਆਹ ਆਪਾਂ ਟੈਂਟ ਹੀ ਲੈਤੇ ਸੀਗੇ ਕੈਂਪ ਸਾਈਟ ਤੇ, ਕੈਂਪ ਸਾਈਟ ਦੇ ਵਿੱਚ ਨੀਂਦ ਬਹੁਤ ਵਧੀਆ ਆਈ ਕਿਉਂਕਿ ਸਫ਼ਰ ਦੇ ਭੰਨੇ ਹੋਏ ਸੀਗੇ ਪੂਰੇ। ਇੱਕ ਬੰਦਾ ਸਾਡਾ ਥੱਲੇ ਪੈ ਗਿਆ, ਕਹਿੰਦਾ ਮੈਂ ਢੂਹੀ ਸਿੱਧੀ ਕਰਨੀ ਹੈਗੀ, ਉਹਦਾ ਥੋੜ੍ਹਾ ਜਿਹਾ ਦਰਦ ਹੁੰਦਾ ਸੀ ਢੂਹੀ ਤੇ। ਤਕਰੀਬਨ 7:30 ਵਜੇ ਦਾ ਟਾਈਮ ਹੋ ਗਿਆ। ਇੱਥੋਂ ਨਾਲ ਦੇ ਜਿਹੜੇ ਮਿੱਤਰ ਪਿਆਰੇ ਨੇ, ਉਹਨਾਂ ਨੂੰ ਘਰੇ ਹੋ ਗਈ ਐਮਰਜੈਂਸੀ ਤੇ ਆਪਾਂ ਨੂੰ ਇਕੱਲੇ ਨੂੰ ਛੱਡ ਕੇ ਜਾ ਰਹੇ ਨੇ ਉਹ। ਇਕੱਲੇ ਆਪਾਂ ਹੁਣ ਕਵਰ ਕਰਾਂਗੇ ਜਿਹੜੀਆਂ ਵੀ ਇੱਥੋਂ ਲੋਕੇਸ਼ਨ ਹੈ mussoorie ਦੀਆਂ। ਉਹਨਾਂ ਨੂੰ ਕੋਈ ਐਮਰਜੈਂਸੀ ਪੈ ਗਈ ਤੇ ਫੋਨ ਆ ਗਿਆ ਉਹਨਾਂ ਨੂੰ ਤੇ ਉਹ ਛੱਡ ਕੇ ਜਾ ਰਹੇ ਨੇ। ਤੇ ਮੈਨੂੰ ਫਿਰ ਆਹ ਜਿਹੜੇ ਟੈਂਟ ਜਿਹੇ ਨੇ ਤੇ ਇਹਨਾਂ 'ਚੋਂ ਆਪਾਂ ਨੂੰ ਜਾਣਾ ਪਊਗਾ ਤੇ ਆਪਾਂ ਹੋਮ ਸਟੇ ਵਗੈਰਾ ਦੇਖਦੇ ਹਾਂ ਕਿਉਂਕਿ ਇਹ ਆਪਾਂ ਨੂੰ ਮਹਿੰਗਾ ਪਊਗਾ ਜੁਗਾੜ। ਅੱਗੇ ਚੱਲਦੇ ਹਾਂ ਆਪਾਂ ਤੇ ਕੋਈ ਹੋਮ ਸਟੇ ਵਗੈਰਾ ਦੇਖਦੇ ਹਾਂ ਤੇ ਅੱਗੇ ਜਿਹੜੀਆਂ ਲੋਕੇਸ਼ਨਾਂ ਨੇ ਉਹ ਆਪਾਂ ਵਨ ਬਾਈ ਵਨ ਕਵਰ ਕਰਦੇ ਹਾਂ। ਤਿਆਰੀ ਕਰੀ ਜਾਂਦੇ ਸਾਡੇ ਨਾਲ ਚੋਬਰ, ਸਾਰਾ ਸਮਾਨ ਪੈਕ ਕਰਕੇ ਤੇ ਮੇਰੇ ਵਾਲੀ ਵੀ ਕਿੱਟ ਰੈਡੀ ਹੈਗੀ ਤੇ ਇੱਥੋਂ ਆਪਾਂ ਚੱਲਦੇ ਹਾਂ ਅੱਗੇ ਵੱਲ। ਸਮਾਨ ਚੱਕ ਕੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ ਤੇ ਆਪਾਂ ਬੈੱਡ ਵਗੈਰਾ ਦੇਖਦੇ, ਡੋਰਮੈਟਰੀ ਵਗੈਰਾ, ਤੇ ਚੱਲਾਂਗੇ ਆਪਾਂ ਕੈਪਰੀ 'ਚ ਅੱਜ, ਕਿਉਂਕਿ ਆਪਾਂ waterfall ਵਗੈਰਾ ਕਵਰ ਕਰਨੇ ਆ ਤੇ ਮਾੜਾ ਮੋਟਾ ਆਸੇ ਪਾਸੇ ਟਰੈਕ ਟਰੂਕ ਕਰਾਂਗੇ ਤੇ ਆਪਾਂ ਅੱਜ ਕੈਪਰੀ 'ਚ ਚੱਲਾਂਗੇ। ਤੇ ਲੋਅਰ ਲੂਰ ਆਪਾਂ ਸਾਰੀ ਕਿੱਟ 'ਚ ਪਾ ਲਈ ਸੀ, ਜੇ ਕੋਈ ਲੋੜ ਪੈ ਗਈ ਤਾਂ ਉੱਥੇ ਆਪਾਂ ਪਾ ਲਾਂਗੇ। ਆਇਆ ਪ੍ਰਦੀਪ, ਚੱਲੀਏ ਫਿਰ ਅੱਗੇ।
ਚਲੋ ਜੀ।
ਕਿਆ ਬਾਤ ਮੌਸਮ ਹੈ ਬਈ, ਕਿਆ ਬਾਤ। ਉਹ ਸਾਹਮਣੇ ਦੇਖੋ ਤੁਸੀਂ, ਕਿੰਨਾ ਸੋਹਣਾ ਵਿਊ ਬਣਿਆ ਹੋਇਆ ਹੈਗਾ। ਮੋਟਰਸਾਈਕਲ ਆਪਣਾ ਉਹ ਉੱਥੇ ਖੜਾਤਾ ਸੀਗਾ ਸਾਹਮਣੇ, ਉਹ ਗੱਡੀਆਂ ਦੇ ਪਿਛਲੇ ਪਾਸੇ। ਇਹ ਹੈ ਜੀ ਸਵੇਰ ਦਾ mallroad ਦਾ ਵਿਊ ਤੇ ਤਕਰੀਬਨ ਖਾਲੀ ਹੈਗਾ। ਉਹ ਗੱਡੀ ਵਾਲਾ ਮੂਹਰੇ ਗੱਡੀ ਲਾ ਗਿਆ, ਪਿੱਛੇ ਖੜਿਆ ਆਪਣੇ ਮੋਟਰਸਾਈਕਲ ਸਾਈਡ ਤੇ ਕਰਾਉਣੇ ਪਹਿਲਾਂ ਨੂੰ। ਹੁਣ ਆਪਾਂ ਇੱਧਰ ਵੱਲ ਚੱਲਾਂਗੇ ਅੱਗੇ ਵੱਲ, ਆਹ ਸਾਈਡ।
ਆ ਇੱਕ ਜਗ੍ਹਾ ਬਣੀ ਹੋਈ ਆ ਆਰਟ ਬੱਸ ਦੇ ਨਾਮ ਤੇ, ਤੇ ਇੱਥੇ ਆਪਾਂ ਡੋਰਮੇਟਰੀ ਬੁੱਕ ਕਰਵਾਈ ਸੀਗੀ। ਤੇ ਡੋਰਮੇਟਰੀ 11 ਵਜੇ ਦੇ ਆਸ-ਪਾਸ, ਕਿਉਂਕਿ ਬੈੱਡ ਖਾਲੀ ਹੋਣਗੇ, ਤੇ ਫਿਰ ਆਪਾਂ ਇੱਥੇ ਸਟੇ ਕਰਾਂਗੇ। ਤੇ ਸਮਾਨ ਆਪਾਂ ਅੰਦਰ ਰੱਖਤਾ। ਸਮਾਨ ਅੰਦਰ ਰੱਖਣ ਤੋਂ ਬਾਅਦ ਬਾਈ ਕਹਿੰਦਾ ਵੀ ਤੁਸੀਂ ਆ ਜਾਓ, ਕੋਈ ਗੱਲ ਨਹੀਂ, 12-1 ਵਜੇ ਬਾਅਦ, ਓਨਾ ਚਿਰ ਆਪਾਂ ਘੁੰਮ ਫਿਰ ਕੇ ਆਉਣੇ ਆ। ਤੇ ਫਿਰ ਆਪਾਂ ਅੱਜ ਦੀ ਇੱਥੇ ਸਟੇ ਕਰਾਂਗੇ। ਤੇ ਮੌਸਮ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਖੂਬਸੂਰਤ ਆ ਮੌਸਮ ਇੱਥੇ। ਤੇ ਲੋਕੇਸ਼ਨ ਬਹੁਤ ਵਧੀਆ ਬਣੀ ਹੋਈ ਇੱਥੇ ਵੈਸੇ। ਤੇ ਰੇਟ ਵੀ ਇਹਨਾਂ ਦਾ ਬਿਲਕੁਲ ਜਾਇਜ਼ ਹੈ, ਕਿਉਂਕਿ ਮੈਂ booking.com 'ਤੇ ਸੀ ਬੁਕਿੰਗ ਕੀਤੀ ਸੀਗੀ। ਤੇ ਬਾਕੀ ਉਹ ਇੱਥੇ ਕਮਰੇ ਵਗੈਰਾ ਘੱਟ ਤੋਂ ਘੱਟ ਆਪਾਂ ਨੂੰ 1000 ਦੇ ਮਿਲਦੇ ਆ ਇੱਕ ਇੱਕ ਬੰਦੇ ਨੂੰ, ਤੇ 2000, 2500, 1500 ਇੱਦਾਂ ਦੇ ਮਿਲਦੇ ਨੇ। ਤੇ ਇਹ ਆਪਾਂ ਨੂੰ 500 ਦੇ ਅੰਡਰ ਮਤਲਬ ਮਿਲਿਆ ਹੈ ਡੋਰਮੈਟਰੀ। ਬਾਕੀ ਦੇਖਾਂਗੇ ਉੱਪਰ ਜਾ ਕੇ ਵੀ ਇਹਦੇ ਹਾਲਾਤ ਕਿੱਦਾਂ ਦੇ ਨੇ, ਵਧੀਆ ਡੋਰਮੈਟਰੀ ਹੈ ਕਿ ਨਹੀਂ। ਪਹਾੜਾਂ ਦੇ ਵਿੱਚ ਅਸਲ ਵਿੱਚ ਨਾ ਇਕੱਲੇ ਬੰਦੇ ਨੂੰ ਮਤਲਬ ਰਹਿਣ ਲਈ ਜਗ੍ਹਾ ਦਾ ਥੋੜ੍ਹਾ ਮੁਸ਼ਕਿਲ ਹੁੰਦਾ ਗਾ। ਤਾਂ ਮੈਂ ਮੋਸਟਲੀ booking.com 'ਤੇ ਜਾਂ ਮਤਲਬ ਇੱਕ ਜਿਹੜੀ ਉਹ ਕਿਹੜੀ ਇੱਕ ਹੋਰ ਵੈਬਸਾਈਟ ਹੁੰਦੀ ਆ, ਉਹ ਤੋਂ ਆਪਾਂ ਸਰਚ ਕਰ ਲੈਂਦੇ ਹੁੰਦੇ, ਗੂਗਲ 'ਤੇ ਸਰਚ ਕਰ ਲੈਂਦੇ ਹੁੰਦੇ ਆ ਵੀ ਡੋਰਮੈਟਰੀ ਹੈਗੀ ਆ ਨੇੜੇ ਤੇੜੇ ਕਿ ਨਹੀਂ, ਤੇ ਆਪਾਂ ਨੂੰ ਡੋਰਮੈਟਰੀ ਮਿਲ ਜਾਂਦੀ ਆ। ਤੇ ਡੋਰਮੈਟਰੀਆਂ ਇੱਥੇ ਤਕਰੀਬਨ mussoorie ਦੇ ਵਿੱਚ ਤਿੰਨ ਚਾਰ ਹੀ ਨੇ, ਮਤਲਬ ਤਿੰਨ ਚਾਰ ਲੋਕੇਸ਼ਨ ਨੇ, ਬਾਹਲੀਆਂ ਨਹੀਂ ਹੈਗੀਆਂ। ਤੇ ਬਾਕੀ ਇੱਥੇ ਰੂਮ ਹੀ ਮਿਲਦੇ ਨੇ। ਸੂਰਜ ਦੇਵਤਾ ਦਿਸ ਨਹੀਂ ਰਿਹਾ ਬਿਲਕੁਲ ਵੀ, ਤੇ ਮੌਸਮ ਪੂਰਾ ਸੋਹਣਾ ਹੋਇਆ ਪਿਆ, ਪੂਰਾ ਸੋਹਣਾ। ਤੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਉਹੀ ਟੈਂਪਰੇਚਰ 17 ਕੁ ਡਿਗਰੀ ਦੇ ਆਸ-ਪਾਸ ਹੈਗਾ। ਤੇ ਜਿਹੜਾ ਇਹ ਰਸਤਾ ਸਾਹਮਣੇ ਜਾ ਰਿਹਾ, ਇਹ ਜਾ ਰਿਹਾ ਕੈਂਪਟੀ waterfall ਨੂੰ। ਤੇ ਹੁਣ ਆਪਾਂ ਕੈਂਪਟੀ waterfall ਚੱਲਾਂਗੇ। ਤੇ ਇੱਥੋਂ ਤਕਰੀਬਨ kemptywaterfall mussoorie ਤੋਂ ਹੈਗਾ 14 ਕਿਲੋਮੀਟਰ ਦੇ ਆਸ-ਪਾਸ। ਕੰਡੀਸ਼ਨ ਰੋਡ ਦੀ ਬਹੁਤ ਵਧੀਆ ਹੈਗੀ, ਤੇ ਥੋੜ੍ਹੀ ਜਿਹੀ ਟੁੱਟ ਭੱਜ ਹੋਈ ਵੀ ਸੀਗੀ, ਬਾਕੀ ਰੋਡ ਸਹੀ ਹੈਗਾ। ਆਹ ਇੱਕ ਆਪਾਂ ਛੋਟੇ ਜਿਹੇ ਰੈਸਟੋਰੈਂਟ 'ਤੇ ਬੈਠੇ ਹੈਗੇ, ਢਾਬੇ 'ਤੇ। ਤੇ ਇੱਥੇ ਆਪਾਂ ਪਰੌਂਠਾ ਕਰਾ ਲਿਆ, ਆਲੂ ਵਾਲਾ ਪਰੌਂਠਾ, ਤੇ ਨਾਲ ਚਾਹ ਕਰਾ ਲਈ, ਕਿਉਂਕਿ ਫਿਰ ਐਂ ਵੀ ਆਪਾਂ ਜਾਣਾਗਾ ਤੇ ਖਾ ਪੀ ਕੇ ਚੱਲਾਂਗੇ। ਪਰੌਂਠਾ ਖਾ ਕੇ ਹੁਣ ਆਪਾਂ ਚੱਲਦੇ ਇੱਥੋਂ ਮੋਟਰਸਾਈਕਲ ਲੈ ਕੇ ਅੱਗੇ ਵੱਲ। ਤੇ ਇਹਨੇ ਦਿੱਤਾ ਆਪਾਂ ਨੂੰ ਪਰੌਂਠਾ 60 ਰੁਪਈਆਂ ਦਾ, ਤੇ 30 ਦੀ ਚਾਹ, ਤੇ ਦੋ ਆ ਦਿੱਤੀਆਂ ਸੀਗੀਆਂ 5 ਸਟਾਰ 110 ਰੁਪਏ ਦੀਆਂ। mussoorie ਤੋਂ ਜਦੋਂ ਆਪਾਂ ਚੱਲਦੇ ਹਾਂ waterfall ਲਈ ਤਾਂ ਰਸਤੇ 'ਚ ਨਾ ਇੱਦਾਂ ਦੇ ਆਪਾਂ ਨੂੰ ਕੈਫੇ ਵਗੈਰਾ ਮਿਲ ਜਾਂਦੇ ਨੇ, ਰੈਸਟੋਰੈਂਟ ਕੈਫੇ ਵਗੈਰਾ ਤਕਰੀਬਨ 500 ਮੀਟਰ ਦੇ ਅੰਦਰ ਅੰਦਰ ਆਪਾਂ ਨੂੰ ਮਿਲ ਹੀ ਜਾਂਦੇ ਨੇ। ਜੇ ਕਈ ਵਾਰੀ ਕੋਈ ਬੰਦਾ mussoorie ਤੋਂ ਰੋਟੀ ਪਾਣੀ ਨਹੀਂ ਖਾ ਕੇ ਆਉਂਦਾ, ਸਵੇਰੇ ਬ੍ਰੇਕਫਾਸਟ ਨਹੀਂ ਕਰਕੇ ਆਉਂਦਾ, ਤਾਂ ਫਿਰ ਰਸਤੇ 'ਚ ਕਰ ਸਕਦਾ ਆਰਾਮ ਨਾਲ। ਬਿਲਕੁਲ ਬਿਲਕੁਲ। ਇੱਥੇ ਆਪਾਂ ਲਾਤਾ ਮੋਟਰਸਾਈਕਲ, ਤੇ ਮੋਟਰਸਾਈਕਲ ਦੀ ਹੈਗੀ ਆ ਪਰਚੀ 50 ਰੁਪਈਆਂ ਦੀ। 50 ਰੁਪਏ ਲਿਖ ਕੇ ਦੇ ਦਿੰਦੇ ਨੇ। ਉਹ ਪਹਿਲਾਂ 30 ਰੁਪਏ ਲੈਂਦੇ ਸੀ, ਇਹ ਹੁਣ 50 ਕਰਤੇ। ਤੇ ਕਹਿੰਦੇ ਸੀਜ਼ਨ ਕਰਕੇ ਤੇ 100-100 ਰੁਪਈਆ ਵੀ ਹੁੰਦਾ ਗਾ। ਤੇ ਦੁਕਾਨਾਂ ਦੁਕਾਨਾਂ ਪੂਰੀਆਂ ਤੇ ਖਾਣ ਪੀਣ ਦੀਆਂ ਦੁਕਾਨਾਂ ਵਗੈਰਾ। ਇੱਥੇ ਨਾ ਟਿਕਟ ਘਰ ਲੱਗਿਆ ਹੋਇਆ, ਤੇ ਟਿਕਟ ਘਰ ਦੇ ਵਿੱਚ ਲਿਖ ਕੇ ਲਾਇਆ ਹੋਇਆ ਵੀ 250 ਰੁਪਏ ਟਿਕਟ ਆ ਗਈ ਜਿਹੜੀ ਟਰਾਲੀ ਦੀ ਆ, ਜਿਹਨੂੰ ਰੋਪ ਵੇ ਕਹਿੰਦੇ ਨੇ। ਤੇ ਉਹਦਾ ਟਾਈਮਿੰਗ ਹੈਗਾ 9 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ। ਤੇ ਬਿਨਾਂ ਟਿਕਟ ਤੋਂ ਅੰਦਰ ਜਾਣ ਨਹੀਂ ਦਿੰਦੇ। ਤੇ ਆਪਾਂ ਤਾਂ ਪੈਦਲ ਹੀ ਜਾਵਾਂਗੇ, ਪੈਦਲ ਚੱਲਦੇ ਹਾਂ।
ਆਹ ਸੀਗੀ ਟਰਾਲੀ ਵਾਲਾ ਰਸਤਾ ਤੇ ਆਹ ਤਾਰ ਚੱਲੀ ਜਾਂਦੀ ਆ। ਇੱਥੋਂ ਚੱਲਦੀ ਹੈ ਟਰਾਲੀ ਤੇ 250 ਰੁਪਏ ਲੈਂਦੇ ਆ ਇਹ, ਇੱਥੋਂ ਲੈ ਕੇ ਉਹ ਥੱਲੇ ਤੱਕ ਜਾਣ ਦਾ ਬਸ। ਤੇ ਇੱਕ ਪਾਸੇ ਦਾ ਲੈਂਦੇ ਨੇ 250 ਤੇ ਦੂਜੇ ਪਾਸੇ ਤੋਂ ਵਾਪਸ ਆਉਣਾ ਗਾ 250 ਫਿਰ ਲੈਂਦੇ ਨੇ। ਜਿਹੜਾ waterfall ਨੂੰ ਰਸਤਾ ਜਾਂਦਾ ਨਾ, ਉੱਥੇ ਦੁਕਾਨਾਂ ਬਹੁਤ ਨੇ, ਖੁੱਲ੍ਹਾ ਡੁੱਲਾ ਮਤਲਬ ਵਧੀਆ ਬਾਜ਼ਾਰ ਬਣਿਆ ਹੋਇਆ, ਦੁਕਾਨਾਂ ਪੂਰੀਆਂ ਫੁੱਲ ਨੇ ਇੱਥੇ, ਸਮਾਨ ਖਰੀਦਦਾਰੀ ਵਗੈਰਾ ਕਰਨੀ ਹੈ ਬੰਦਾ ਕਰ ਸਕਦਾ ਹੈਗਾ। ਆਏ ਆ ਗਏ ਜੀ ਆਪਾਂ ਕੈਂਪਟੀ ਫਾਲ। ਭੀੜ ਦੇਖੋ ਲੋਕਾਂ ਦੀ। ਇੱਥੇ ਨਾ ਅਸਲ ਵਿੱਚ ਲੋਕਰ ਮਿਲ ਜਾਂਦੇ ਨੇ ਤੇ ਕੱਪੜੇ ਰੱਖਣ ਲਈ ਤੇ ਕੱਪੜੇ ਨਹਾਉਣ ਲਈ ਜਿਹੜੇ ਚਾਹੀਦੇ ਹੁੰਦੇ ਨੇ ਉਹ ਆਪਾਂ ਨੂੰ ਤੇ ਕਿਰਾਏ ਤੇ ਮਿਲ ਜਾਂਦੇ ਨੇ। ਤੇ ਆਹ ਮੋਬਾਈਲ ਲੁਕਾਉਣ ਲਈ, ਮਤਲਬ ਪਾਣੀ ਪੂਣੀ ਨਾ ਪਵੇ ਉਹਦੇ ਲਈ ਇਹ ਮਿਲ ਜਾਂਦਾ ਗਾ ਲਿਫਾਫਾ ਜਿਹਾ। ਤੇ ਉਹ ਸਾਹਮਣੇ ਕੈਫੇ ਵਗੈਰਾ ਬਣੇ ਹੋਏ ਨੇ ਤੇ ਇੱਥੇ ਦੇਖ ਕੇ ਲੱਗਦਾ ਵੀ ਟੂਰਿਸਟ ਕਾਫੀ ਆਏ ਹੋਏ ਨੇ, ਤੁਸੀਂ ਆਪ ਅੰਦਾਜ਼ਾ ਲਾ ਲਓ ਇਹ, ਕਿਉਂਕਿ ਇਹ ਨਾ mussoorie ਦੇ ਅਸਲ ਦੇ ਵਿੱਚ ਮੇਨ ਲੋਕੇਸ਼ਨ ਹੈਗੀ, ਮਤਲਬ ਜਿਹੜੀ ਅਟਰੈਕਸ਼ਨ ਹੈਗੀ ਕੈਂਪਟੀ ਫਾਲ। ਸਾਹਮਣੇ ਜਿਹੜਾ ਤੁਸੀਂ ਇਹ ਕੈਂਪਟੀ ਫਾਲ ਦੇਖ ਰਹੇ ਹੋ, ਇਹਦਾ ਨਾਮ ਜਿਹੜਾ ਅੰਗਰੇਜ਼ੀ ਅਫਸਰ ਸੀਗਾ ਨਾ ਜੌਨ ਮੈਕਿਨਨ, ਉਹਨੇ ਇਹਦੀ ਪਹਿਲੀ ਵਾਰ ਖੋਜ ਕੀਤੀ ਸੀ 1835 ਦੇ ਵਿੱਚ, ਕਿਉਂਕਿ ਉਹਨੇ ਮਤਲਬ ਇਹ ਝਰਨਾ ਲੱਭਿਆ ਸੀਗਾ ਤੇ ਝਰਨਾ ਲੱਭ ਕੇ ਇੱਥੇ ਉਹਨੇ ਮਤਲਬ ਕੈਂਪਿੰਗ ਵਗੈਰਾ ਕੀਤੀ ਸੀ ਤੇ ਚਾਹ ਪਾਣੀ ਦਾ ਪ੍ਰਬੰਧ ਕੀਤਾ ਸੀਗਾ, ਪਾਰਟੀ ਵਗੈਰਾ ਕੀਤੀ ਸੀ, ਤਾਂ ਕਰਕੇ ਉਹਦੇ ਨਾਂ 'ਤੇ ਇਹ ਕੈਂਪਟੀ ਫਾਲ ਵੱਜਣ ਲੱਗ ਗਿਆ। 1835 ਦੀ ਗੱਲ ਆ। ਉਸ ਸਮੇਂ ਅੰਗਰੇਜ਼ੀ ਅਫਸਰ ਜਿਹੜੇ ਹੁੰਦੇ ਸੀਗੇ ਘੁੰਮਣ ਵਗੈਰਾ ਫਿਰਨ, ਟਰੈਕਿੰਗ ਵਗੈਰਾ ਕਰਨ, ਉਹ ਇਹੋ ਜਿਹੇ ਜ਼ਿਆਦਾਤਰ ਖੋਜਾਂ ਕਰਦੇ ਸੀਗੇ। ਜਿਹੜਾ ਮੋਬਾਈਲ ਦਾ ਕਵਰ ਆ ਇਹ ਆਪਾਂ ਨੂੰ ਖੁਦ ਲੈਣਾ ਪੈਂਦਾ 100 ਰੁਪਏ ਦਾ, ਜੇ ਮਤਲਬ ਉੱਥੇ ਆਪਾਂ ਫੋਟੋ ਖਿੱਚਣੀ ਆ, ਵੀਡੀਓ ਬਣਾਉਣੀ ਆ, ਇਹ ਤਾਂ 100 ਰੁਪਏ ਲੈਂਦੇ ਨੇ। ਤੇ ਜਿਹੜੇ ਲੇਡੀਜ਼ ਦੇ ਕੱਪੜੇ ਹੁੰਦੇ ਨੇ, ਤਾਂ ਮਤਲਬ ਨਹਾਉਣ ਲਈ ਕੱਪੜੇ ਜਿਹੜੇ ਲੇਡੀਜ਼ ਦੇ ਨੇ ਉਹ 100 ਕੁ ਰੁਪਏ ਲੈਂਦੇ ਨੇ ਤੇ ਜਿਹੜੇ ਬੰਦਿਆਂ ਦੇ ਨੇ ਉਹਦਾ 50 ਕੁ ਰੁਪਏ ਲੈਂਦੇ ਨੇ। ਆਹ ਮੈਂ ਪੁੱਛਿਆ ਸੀਗਾ, ਕੈਪ ਸੀਗੀ ਪਰਨ ਉੱਪਰ ਦੇ ਲਪੇਟਣ ਲਈ, ਇਹ ਵੀ ਰੈਂਟ ਤੇ ਹੈਗੀ, ਇਹ ਵੀ 50 ਰੁਪਏ ਲੈਂਦੇ ਨੇ। ਤੇ ਇਹ ਸਾਰਾ ਕੁਝ ਰੈਂਟ ਤੇ ਹੁੰਦਾ ਗਾ, ਪਰ ਜਿਹੜਾ ਮੋਬਾਈਲ ਵਾਲਾ ਕਵਰ ਜਾਂ ਇਹ ਮੁੱਲ ਲੈਣਾ ਪੈਂਦਾ ਆਪਾਂ ਨੂੰ। ਪਾਣੀ ਇੱਧਰੋਂ ਵੀ ਆ ਰਿਹਾ ਸਾਹਮਣੇ ਤੋਂ, ਇੱਧਰੋਂ ਵੀ ਆ ਰਿਹਾ ਤੇ ਪਾਣੀ ਇੱਧਰੋਂ ਵੀ ਆ ਰਿਹਾ ਤੇ ਥੱਲੇ ਪਾਣੀ ਝਰਨੇ ਦੇ ਰੂਪ ਵਿੱਚ ਵਹਿ ਰਿਹਾ ਹੈਗਾ ਤੇ ਥੱਲੇ ਇੱਕ ਇਹਨਾਂ ਦਾ ਸਵਿਮਿੰਗ ਪੂਲ ਬਣਿਆ ਹੋਇਆ ਹੋਰ।
ਇੱਥੇ ਵੀ ਲੋਕ ਨਹਾਉਂਦੇ ਨੇ, ਪਰ ਇੱਥੇ ਲੋਕ ਘੱਟ ਨਹਾਉਂਦੇ ਨੇ। ਤੇ ਜਿਹੜਾ ਤਾਹਾਂ ਵਾਲਾ ਹੈਗਾ ਨਾ, ਉਹ ਸਾਹਮਣੇ ਉੱਪਰ, ਉੱਥੇ ਲੋਕ ਜ਼ਿਆਦਾ ਨਹਾਉਂਦੇ ਨੇ। waterfall ਦੀ ਜੇ ਆਪਾਂ ਗੱਲ ਕਰੀਏ ਤਾਂ waterfall ਉਹ ਉੱਥੋਂ ਸਟਾਰਟ ਹੁੰਦਾ ਵਾ, ਉਹ ਉੱਥੋਂ ਪਾਣੀ ਦਾ ਵਹਾਅ ਆ ਰਿਹਾ ਪੂਰਾ, ਉੱਧਰ ਦੀ ਘੁੰਮਦਾ ਘੁਮਾਉਂਦਾ ਪਾਣੀ ਇੱਧਰ ਆ ਰਿਹਾ ਹੈਗਾ। ਕੈਂਪਟੀ ਫਾਲ ਦੇ ਨਾਲ ਹੀ ਇੱਥੇ ਆਹ ਜਿਪ ਲਾਈਨ ਬਣੀ ਹੋਈ ਆ ਤੇ ਉਹ ਤੁਰ ਤੱਕ ਜਾਂਦੇ ਨੇ, ਉਹ ਸਾਹਮਣੇ ਤੱਕ। ਇੱਧਰੋਂ ਜਾਂਦਾ ਬੰਦਾ, ਉੱਧਰੋਂ ਤੁਰ ਕੇ ਆਉਂਦਾ ਗਾ। ਆਹ ਸਾਰੀਆਂ ਇੱਥੇ ਐਕਟੀਵਿਟੀ ਹੁੰਦੀਆਂ ਨੇ। ਉਹ ਸਵਿਮਿੰਗ ਪੂਲ ਆ ਸਾਹਮਣੇ ਤੇ ਇਹ ਅਸਲ ਵਿੱਚ ਰਿਜ਼ੋਰਟ ਹੈਗਾ ਤੇ ਉਹਦਾ ਅਲੱਗ ਟਿਕਟ ਹੈਗੀ। ਤੇ ਉਹ ਉਹਦੇ ਸਾਹਮਣੇ ਕਰਾਉਂਦੇ ਨੇ ਇਹ ਸਾਈਕਲਿੰਗ, ਸਾਈਕਲ ਜਿਹਾ ਚਲਾਉਂਦੇ ਹੁੰਦੇ ਨੇ ਉੱਪਰ, ਐਕਟੀਵਿਟੀ ਕਰਾਉਂਦੇ ਨੇ ਉਹ, ਉਹਦੇ ਅਲੱਗ ਚਾਰਜ ਨੇ। ਤੇ ਸੋਹਣਾ ਗਾ ਏਰੀਆ, ਬਾਕੀ ਹਵਾ ਠੰਡੀ ਠੰਡੀ ਚੱਲੀ ਜਾਂਦੀ ਹੈਗੀ। ਇੱਧਰ ਉਹ ਸਾਹਮਣੇ ਜਿਹੜਾ ਲਿਖ ਕੇ ਲਾਇਆ ਹੋਇਆ welcome kids activity, ਇਹ ਸਾਰਾ ਬੱਚਿਆਂ ਲਈ ਆ ਤੇ 30 ਰੁਪਏ ਟਿਕਟ ਉਹਦੀ। ਉਹਨਾਂ ਨੇ ਉੱਪਰ ਲਿਖ ਕੇ ਵੀ ਲਾਇਆ ਹੋਇਆ enjoy boating swimming adventure, entry 30 ਰੁਪਏ ਪਰ ਹੈਡ, ਕੈਂਪਟੀ ਫਾਲ।
ਜਿਵੇਂ ਜਿਵੇਂ ਟਾਈਮ ਹੋਈ ਜਾਂਦਾ, ਲੋਕਾਂ ਦਾ ਇਕੱਠ ਇੱਥੇ ਕਾਫੀ ਹੋਈ ਜਾਂਦਾ ਗਾ, ਭੀੜ ਭੜੱਕਾ ਹੋ ਜਾਂਦਾ ਪੂਰਾ। ਵਧੀਆ ਹੋ ਗਿਆ ਆਪਾਂ ਪਹਿਲਾਂ ਪਹਿਲਾਂ 'ਚ ਜਾਏ ਇੱਥੇ। ਇਹ ਸੀ ਜੀ ਕੈਂਪਟੀ waterfall. ਤੇ ਕੈਂਪਟੀ waterfall ਜਿਵੇਂ ਮੈਂ ਦੱਸਿਆ ਸੀ ਵੀ ਕਿੰਨਾ ਖਰਚਾ ਆਉਂਦਾ ਗਾ। Waterfall ਦੀ ਕੋਈ ਟਿਕਟ ਨਹੀਂ ਹੈਗੀ ਤੇ ਜਿਹੜਾ ਰੋਪਵੇ ਜਾਂਦਾ ਗਾ, ਉਹ ਰੱਸੀ ਵਾਲੀ ਟਰਾਲੀ, ਉਹਦੀ ਟਿਕਟ ਲੱਗਦੀ ਹੈ। ਤੇ ਬਾਕੀ ਜਿਹੜਾ ਮਤਲਬ ਨਹਾਉਣ ਲਈ ਕੱਪੜੇ ਵਗੈਰਾ ਚਾਹੀਦੇ ਨੇ, ਤਾਂ ਮਤਲਬ ਚੇਂਜਿੰਗ ਰੂਮ ਲਈ ਚਾਹੀਦੇ ਨੇ, ਉਹਦੇ ਪੈਸੇ ਲੱਗਦੇ ਨੇ। ਤਕਰੀਬਨ ਮੇਰਾ 350 ਰੁਪਏ ਲੱਗਿਆ ਤੇ ਬਾਕੀ ਬੱਚਿਆਂ ਦਾ ਘੱਟ ਲੱਗਦਾ ਗਾ, ਔਰਤਾਂ ਦੇ ਮਤਲਬ ਜਿਹੜੇ ਫੀਮੇਲ ਦੇ ਹੁੰਦੇ ਉਹਨਾਂ ਦੇ ਕੱਪੜੇ ਦਾ ਜ਼ਿਆਦਾ ਪੈਸੇ ਲੈਂਦੇ ਨੇ ਉਹ। ਤੇ ਹੁਣ ਆਪਾਂ ਚੱਲਦੇ ਹਾਂ ਤੇ 12 ਕੁ ਵਜੇ ਦਾ ਟਾਈਮ ਹੋ ਗਿਆ ਤੇ 12 ਵਜੇ ਤੋਂ ਬਾਅਦ ਹੁਣ ਆਪਾਂ ਅੱਗੇ ਚੱਲਦੇ ਹਾਂ ਅਗਲੀ ਲੋਕੇਸ਼ਨ ਤੇ। ਜੇ ਕੋਈ mussoorie ਘੁੰਮਣ ਆਉਂਦਾ, ਮਤਲਬ ਉਹਨਾਂ ਨੂੰ ਐਂ ਹੁੰਦਾ ਵੀ ਆਪਾਂ ਰੈਂਟ ਤੇ ਇੱਕ ਸਕੂਟਰੀ ਵਗੈਰਾ ਲੈ ਲਈਏ, ਤਾਂ ਉਹ ਆਪਾਂ ਨੂੰ dehradun ਤੋਂ ਮਿਲ ਜਾਂਦੀ ਸਕੂਟਰੀ। ਸਕੂਟਰੀ ਦੀ ਗੱਲ ਕਰੀਏ, ਤਕਰੀਬਨ 500 ਦੀ ਸਕੂਟਰੀ ਮਿਲ ਜਾਂਦੀ ਹੈ ਤੇ ਮੋਟਰਸਾਈਕਲ 1000, 1200, 1500 ਇੱਦਾਂ ਮੋਟਰਸਾਈਕਲ ਮਿਲ ਜਾਂਦਾ ਗਾ। ਤੇ ਕਈ ਵਾਰ ਐਂ ਲੱਗਦਾ ਹੁੰਦਾ ਵੀ ਬੱਸ ਤੇ ਜਾਂ ਖੱਜਲ ਖੁਆਰੀ ਜੀ ਹੈਗੀ ਜਾਂ ਆਪਦੀ ਟੈਕਸੀ ਮਹਿੰਗੀ ਪੈਂਦੀ ਆ ਬੰਦੇ ਨੂੰ, ਤਾਂ ਸਕੂਟਰੀ ਲਿਆ ਸਕਦਾ ਬੰਦਾ। ਗੱਡੀਆਂ, ਗੱਡੀਆਂ, ਗੱਡੀਆਂ ਪੂਰੀਆਂ ਚੱਲਦੀਆਂ ਇੱਥੇ, ਪੂਰਾ ਰੋਡ ਵਗਦਾ ਇਹ। ਤੇ ਹੁਣ ਆਪਾਂ ਜਿਹੜੇ ਆਪਾਂ ਰਸਤੇ ਗਏ ਸੀਗੇ waterfall, ਉਹ ਆਹ ਰਸਤਾ ਗਾ। ਤੇ ਇੱਥੋਂ ਆਪਾਂ ਤਕਰੀਬਨ mussoorie ਵੱਲ ਜਾਣਾ ਗਾ। mussoorie ਤੋਂ ਆਪਾਂ ਥੋੜ੍ਹਾ ਲੈਫਟ ਸਾਈਡ ਜਾ ਕੇ ਇੱਕ ਆਪਾਂ ਹੋਰ ਲੋਕੇਸ਼ਨ ਜਾਣਾ ਗਾ ਤੇ ਉੱਥੇ ਆਪਾਂ ਚੱਲਦੇ ਆਂਗੇ। ਤਕਰੀਬਨ ਆਪਾਂ 14 ਕਿਲੋਮੀਟਰ ਪਹਿਲਾਂ ਗਏ ਸੀ, ਫਿਰ ਵਾਪਸ ਆਏ ਆਂਗੇ।
ਅਗਲੀ ਜਿਹੜੀ ਆਪਾਂ ਲੋਕੇਸ਼ਨ ਤੇ ਆਏ ਹਾਂ, ਉਹ ਹੈਗਾ ਕੰਪਨੀ ਗਾਰਡਨ। ਤੇ ਕੰਪਨੀ ਗਾਰਡਨ ਦੇ ਵਿੱਚ ਤੁਸੀਂ ਦੇਖ ਲਓ ਭੀੜ ਭੜੱਕਾ ਹੀ ਹੈਗਾ ਤੇ ਗੱਡੀਆਂ ਦਾ ਪੂਰਾ ਰਸ਼ ਪੈਂਦਾ ਇੱਥੇ। ਤੇ ਮੋਟਰਸਾਈਕਲ ਦੀ ਜਿਹੜੀ ਪਰਚੀ ਕੱਟਦੇ ਨੇ ਉਹ ਹੈਗੀ 30 ਰੁਪਈਆਂ ਦੀ। ਤੇ ਆਪਾਂ ਨੂੰ ਆਹ ਮੇਰੇ ਕੋਲ ਖੁੱਲ੍ਹੇ ਪੈਸੇ ਹੈ ਨਹੀਂ ਸੀ, ਆਨਲਾਈਨ ਪੇਮੈਂਟ ਹੀ ਕਰਨੀ ਪਈ। 25 ਰੁਪਈਆਂ ਦੀ ਇਹ ਆਪਦੀ ਆ ਤੇ ਟੈਕਸ ਵੀ ਪਾਉਂਦੇ ਨੇ 5 ਰੁਪਈਏ ਵਾਂਗੂ। 30 ਰੁਪਏ ਦੀ ਪਰਚੀ ਆ। ਤੇ ਇੱਥੋਂ ਆਪਾਂ ਅੰਦਰ ਜਾਣ ਦੀ ਟਿਕਟ ਲੈਂਦੇ ਆ ਤੇ ਟਿਕਟ ਦੇਖਦੇ ਕਿੰਨੇ ਦੀ ਆ। ਤੇ ਇਹ ਅਸਲ ਦੇ ਵਿੱਚ ਨਾ ਕੰਪਨੀ ਗਾਰਡਨ mussoorie ਤੋਂ ਹੈਗਾ 5 ਕਿਲੋਮੀਟਰ ਦੇ ਆਸ-ਪਾਸ, 5 ਕਿਲੋਮੀਟਰ ਦੂਰ ਆ ਇਹ। ਇਹ ਹੈਗਾ ਜੀ ਕੰਪਨੀ ਗਾਰਡਨ ਦਾ ਐਂਟਰੀ ਗੇਟ। ਪਹਿਲਾਂ ਇਹਦਾ ਕਹਿੰਦੇ ਨਾਮ ਵੀ ਕੰਪਨੀ ਗਾਰਡਨ ਸੀਗਾ ਤੇ ਨਗਰ ਪਾਲਿਕਾ ਪਰਿਸ਼ਦ mussoorie ਦੁਆਰਾ ਕੰਪਨੀ ਗਾਰਡਨ ਦਾ ਨਇਆ ਨਾਮ ਅਟਲ ਉਦਾਨ, ਇਹਦਾ ਨਾਮ ਚੇਂਜ ਕਰਤਾ ਸੀਗਾ। ਇਹ ਅਸਲ ਦੇ ਵਿੱਚ ਸਾਰਾ ਗਾਰਡਨ ਆ ਤੇ ਗਾਰਡਨ ਅੱਗੇ ਆਗਾ ਤੇ ਇੱਥੇ ਦੁਕਾਨਾਂ ਪੂਰੀਆਂ ਵਧੀਆ ਬਣੀਆਂ ਹੋਈਆਂ ਨੇ ਤੇ ਜਿਹੜਾ ਵੀ ਸਮਾਨ ਵਗੈਰਾ ਲੈਣਾ ਹੁੰਦਾ ਬੰਦੇ ਨੇ ਉਹ ਇੱਥੋਂ ਖਰੀਦਦਾਰੀ ਕਰ ਸਕਦੇ ਨੇ। ਲੋਕਲ ਲੋਕ ਆਉਂਦੇ ਨੇ, ਬਾਹਰ ਵਾਲੇ ਟੂਰਿਸਟ ਆਉਂਦੇ ਨੇ, ਖਰੀਦਦਾਰੀ ਵਗੈਰਾ ਕਰਦੇ ਨੇ, ਫੋਟੋਆਂ ਫੋਟੋਆਂ ਖਿੱਚਦੇ ਨੇ ਲੋਕ, ਪੂਰਾ ਫੰਕਸ਼ਨ ਕਰਦੇ ਆ। ਚਲੋ ਇਹ ਆ ਜੀ ਗਾਰਡਨ। ਤੇ ਇੱਕ ਤਾਂ ਮੌਸਮ ਬਹੁਤ ਸੋਹਣਾ ਹੋਇਆ ਪਿਆ ਹੈਗਾ ਤੇ ਬਾਕੀ ਸੋਹਣਾ ਗਾ। ਜਿਹੜੀ ਇਹਦੀ ਟਿਕਟ ਆ ਗਈ ਉਹ ਹੈਗੀ ਆ 50 ਰੁਪਏ। ਤੇ ਦੂਜੀ ਗੱਲ ਇਹ ਆ ਵੀ ਇੱਥੇ ਜਿਹੜੀ ਕੈਸ਼ ਹੀ ਟਿਕਟ ਆਉਂਦੀ ਆ, ਆਨਲਾਈਨ ਪੇਮੈਂਟ ਨਹੀਂ ਹੁੰਦੀ। ਤੇ ਖੁੱਲ੍ਹੇ ਪੈਸਿਆਂ ਦਾ ਬਹੁਤ ਔਖਾ ਹੁੰਦਾ ਹੈਗਾ, ਖੁੱਲ੍ਹੇ ਪੈਸੇ ਲੈ ਕੇ ਆਵੇ ਜੇ ਬਈ ਆਉਣਾ ਬੰਦੇ ਨੇ।
जो अच्छी लगेगी वो कॉपी बना लेना।
ਲਓ ਜੀ, ਮਾਹੌਲ ਪੂਰਾ ਬੇਬੀ ਆ ਇੱਥੇ ਵੀ, ਝੂਲੇ ਝਾਲੇ ਵੀ ਲੱਗੇ ਹੋਏ ਨੇ ਬੱਚਿਆਂ ਲਈ ਤੇ ਕੈਫੇ ਵਗੈਰਾ, ਰੈਸਟੋਰੈਂਟ ਵਗੈਰਾ। ਫੋਟੋ ਖਿੱਚਣ ਵਾਲੇ ਵੀ ਹੈਗੇ ਨੇ, ਫੋਟੋ ਫੋਟੋ ਕਰਾਉਣੀ ਆ ਕੈਮਰੇ ਨਾਲ ਬੰਦਾ ਫੋਟੋ ਵੀ ਕਰਾ ਸਕਦਾ, ਕਿਉਂਕਿ ਵਧੀਆ ਬਾਗ ਹੈਗਾ ਨਾ ਤੇ ਮਾਹੌਲ ਬਹੁਤ ਵਧੀਆ ਹੋਇਆ ਇੱਥੇ। ਬਾਕੀ ਟੈਂਪਰੇਚਰ ਮੈਨੂੰ ਐਂ ਸੀ ਵੀ ਗਰਮੀ ਹੋਊਗੀ, ਪਰ ਟੈਂਪਰੇਚਰ ਠੀਕ ਹੈਗਾ, ਠੰਡਾ ਹੋਇਆ ਪਿਆ ਮਾਹੌਲ ਹੁਣ। ਆਹ ਸਾਰਾ park ਹਰਿਆ ਭਰਿਆ ਗਾ। ਇੱਥੇ ਤਾਂ ਇਹਨਾਂ ਨੇ ਜਿੰਦਾ ਲਾਇਆ ਹੋਇਆ, ਪੌੜੀਆਂ ਤਾਂ ਚੜ੍ਹਦੀਆਂ ਨੇ। ਬਈ park ਦੇ ਵਿੱਚ ਵਿਊ ਬਹੁਤ ਸੋਹਣੇ ਹੁੰਦੇ ਨੇ, ਪੂਰਾ ਸਕੂਨ ਇੱਥੇ। ਹਾਂਜੀ, ਕੈਸੇ ਹੋ? ਠੀਕ ਹੋ?
ਜਿੱਥੇ ਹਰਿਆਲੀ ਹੁੰਦੀ ਹੈ ਨਾ, ਮੱਲੋ ਮੱਲੀ ਜੀ ਲੱਗਦਾ ਉੱਥੇ, ਪੂਰਾ ਮਨ ਖਿੜ ਜਾਂਦਾ ਗਾ। ਤੇ ਹਰਿਆਲੀ ਇਸ ਟਾਈਮ ਇੱਥੇ ਪੂਰੀ ਹੈਗੀ park ਦੇ ਵਿੱਚ, ਤਾਂ ਹੀ ਉਹਨਾਂ ਨੇ ਜਿਹੜੇ 50 ਰੁਪਏ ਟਿਕਟ ਲੈਤੇ ਉਹਦਾ ਮੁੱਲ ਤਰਦਾ ਹੈਗਾ ਪੂਰਾ। ਤੇ ਉਹ ਸਾਹਮਣੇ ਇੱਥੇ ਫੋਟੋ ਫੋਟੋਆਂ ਲੋਕ ਬਹੁਤ ਖਿੱਚੀ ਜਾਂਦੇ ਨੇ, ਕਿਉਂਕਿ ਹੈ ਹੀ ਅਸਲ ਦੇ ਵਿੱਚ ਇਹ ਫੋਟੋ ਖਿੱਚਣ ਲਈ ਜਗ੍ਹਾ ਹੀ ਬਣੀ ਹੋਈ ਆ। ਤੇ ਸ਼ਾਮ ਦੇ ਟਾਈਮ ਵੀ ਪੂਰਾ ਵਧੀਆ ਮਾਹੌਲ ਹੁੰਦਾ ਉਹ ਇੱਥੇ। ਇਹ ਵੀਰ ਆਏ ਨੇ ਮੇਰਠ ਤੋਂ। ਕੈਸਾ ਲੱਗਾ ਆਪਕੋ?
बहुत बढ़िया लगा मुझको।
अच्छा है ना park?
बहुत बढ़िया park है।
हाँ।
आप आइए और विजिट कीजिए।
ਜ਼ਰੂਰ ਜ਼ਰੂਰ ਜ਼ਰੂਰ। Park ਦੇ ਵਿੱਚ ਆਪਾਂ ਨੂੰ ਦੇਖਣ ਨੂੰ ਕੀ ਮਿਲਦਾ, ਇਹ ਵੰਨ ਸੁਵੰਨੇ ਫੁੱਲ ਬੂਟੇ, ਫੁੱਲ ਬੂਟੇ ਦੀਆਂ ਅਲੱਗ-ਅਲੱਗ ਕੈਟਾਗਰੀਆਂ। ਤੇ ਇੱਥੇ ਹੀ ਅੰਦਰ ਨਰਸਰੀ ਹੈਗੀ, ਤੇ ਇੱਧਰਲੇ ਪਾਸੇ ਤੇ ਇੱਧਰਲੇ ਪਾਸੇ ਆਹ ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਆ। ਕਿਆ ਬਾਤ ਹੈ। ਇਹ ਸਾਰੀਆਂ ਫੁੱਲ ਬੂਟਿਆਂ ਦੀਆਂ ਕਿਸਮਾਂ ਭਾਂਤ ਭਾਂਤ ਦੀਆਂ। ਇੱਧਰ ਇਹਨਾਂ ਨੇ ਲਿਖ ਕੇ ਵੀ ਲਾਇਆ ਵੀ ਅੰਦਰ ਪ੍ਰਵੇਸ਼ ਨਹੀਂ ਕਰਨਾ, ਤੇ ਅੰਦਰ ਆਪਾਂ ਜਾਂਦੇ ਵੀ ਨਹੀਂ, ਬਾਹਰੋਂ ਬਾਹਰੋਂ ਆਪਾਂ ਇੱਥੋਂ ਦੇਖ ਸਕਦੇ ਹਾਂ, ਕਿਉਂਕਿ ਚਾਰੇ ਪਾਸੇ ਪੂਰੀ ਹਰਿਆਲੀ ਹੈਗੀ। ਬਹੁਤ ਸੋਹਣਾ park ਆ। ਜਦੋਂ ਵੀ ਕੋਈ ਮਤਲਬ mussoorie ਆਵੇ ਤਾਂ ਇੱਧਰ park ਨੂੰ ਕਵਰ ਜ਼ਰੂਰ ਕਰਿਓ। ਇਹ ਇੱਕ ਇੱਥੇ ਛੋਟਾ ਜਿਹਾ ਝਰਨਾ ਵਹੀ ਜਾਂਦਾ ਗਾ, ਤੇ ਝਰਨੇ ਕੋਲੇ ਲੋਕ ਫੋਟੋ ਫੋਟੋ ਕਰਾਈ ਜਾਂਦੇ ਪੂਰੀਆਂ। ਤੇ ਪਰਲੇ ਪਾਸੇ ਬੱਚਿਆਂ ਲਈ ਝੂਲੇ ਵਗੈਰਾ park ਦੇ ਵਿੱਚ ਹੈਗੇ ਨੇ, ਪਰ ਉਹਨਾਂ ਦੀ ਟਿਕਟ ਅਲੱਗ ਲੱਗਦੀ ਹੈਗੀ। ਉਹ ਛੋਟਾ ਜਿਹਾ ਝਰਨਾ ਗਾ। ਇੱਧਰ ਕੁਛ ਕੈਫੇ ਬਣੇ ਹੋਏ ਨੇ, ਰੈਸਟੋਰੈਂਟ ਨੇ, ਉਹ ਸਾਹਮਣੇ ਫੂਡ ਕੋਰਟ ਹੈਗਾ, ਰੈਸਟੋਰੈਂਟ ਨੇ, ਤੇ ਇੱਧਰ ਬੱਚਿਆਂ ਵਾਲੀਆਂ ਖੇਡਾਂ।
ਤਕਰੀਬਨ ਤਕਰੀਬਨ 1.5 ਘੰਟਾ ਲੱਗ ਜਾਂਦਾ ਇੱਥੇ park 'ਚ ਘੁੰਮਣ ਨੂੰ। ਤੇ ਵਧੀਆ ਲੋਕੇਸ਼ਨ ਹੈਗੀ, ਸੋਹਣੀ ਲੋਕੇਸ਼ਨ ਬਣੀ ਹੋਈ ਹੈ ਪੂਰੀ। ਤੇ mussoorie ਦੇ ਵਿੱਚ ਇਹ ਵੀ ਖਾਸ ਹੀ ਆ ਲੋਕੇਸ਼ਨ ਇੱਕ ਤਰ੍ਹਾਂ ਦੀ, ਮਸ਼ਹੂਰ ਹੈ ਇੱਥੋਂ ਦਾ park ਇਹ। ਇਹ ਇਹਨਾਂ ਦੇ ਲੋਕਲ ਕਲਚਰ ਦੀਆਂ ਮਤਲਬ ਜਿਹੜੀ ਡਰੈਸ ਹੈਗੀ ਉਹ ਪਾ ਕੇ ਲੋਕ ਫੋਟੋਆਂ ਵਗੈਰਾ ਕਰਾਉਂਦੇ ਨੇ। ਉਹ ਨਿੱਕੀ ਜਿਹੀ ਕੁੜੀ ਦੇ ਕਿੰਨੀ ਸੋਹਣੀ ਪਾਈ ਹੈ ਡਰੈਸ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਕੰਪਨੀ garden ਤੋਂ, ਤੇ garden ਤੋਂ ਬਾਅਦ ਹੁਣ ਆਪਾਂ ਇਸ vlog ਨੂੰ ਕਰਦੇ ਹਾਂ ਇੱਥੇ ਖਤਮ ਤੇ ਮਿਲਦੇ ਹਾਂ ਆਪਾਂ ਅਗਲੇ vlog ਦੇ ਵਿੱਚ।